ਤੇ ਗੁਰੂ ਨਾਨਕ ਤੋਂ ਬੈਸਟ ਸਪਿਰਚੁਅਲ ਬੰਦਾ ਮੈਂ ਅੱਜ ਤੱਕ ਨਹੀਂ ਵੇਖਿਆ। ਮੈਂ ਜਿੰਨਾ ਵੀ ਪੜ੍ਹਿਆ ਗੁਰੂ ਨਾਨਕ ਜੀ ਨੂੰ, ਤੁਹਾਨੂੰ ਦੱਸਾਂ ਕਿੱਦਾਂ ਸੀ ਗੁਰੂ ਨਾਨਕ ਜੀ ਸਪਿਰਚੁਅਲ। ਆਪਾਂ ਗੁਰਦੁਆਰੇ ਜਾਂਦੇ ਹਾਂ, ਸਾਰੇ ਜਾਂਦੇ ਹਾਂ, ਮੈਂ ਰਿਸਪੈਕਟ ਕਰਦਾ ਵਾਂ, ਤੁਸੀਂ ਵੀ ਜਾਂਦੇ ਹੋਣਗੇ। ਆਪਾਂ ਗੁਰਦੁਆਰੇ ਜਾਂਦੇ ਹਾਂ, ਉੱਥੇ ਬਹਿੰਦੇ ਹਾਂ 10 ਮਿੰਟ, ਲੰਗਰ ਛਕਦੇ ਹਾਂ, ਘਰ ਆ ਜਾਂਦੇ ਹਾਂ। ਇਹ ਇੱਕ ਗੱਲ ਵੱਖਰੀ ਹੈ, ਸਪਿਰਚੁਅਲ ਥਿੰਗ 'ਚ ਨਹੀਂ ਆਉਂਦਾ, ਇਹ ਗੱਲ ਵੱਖਰੀ ਹੈ, ਇਹ ਇੱਕ ਚੀਜ਼ ਵੱਖਰੀ, ਸਪਿਰਚੁਅਲ ਇਹ ਤੋਂ ਵੀ ਗਾਂਹ ਦੀ ਚੀਜ਼ ਆ। ਗੁਰੂ ਨਾਨਕ ਜੀ ਨੇ ਦੱਸਿਆ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗਗਨ ਮੈਂ ਥਾਲ ਰਾਵ ਚੰਨ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਆਪਣੇ ਆਲੇ ਦੁਆਲੇ ਨੂੰ ਲੈ ਕੇ ਉਹਨਾਂ ਨੇ ਇਹ ਦੱਸਿਆ ਹੈ ਕਿ ਗੁਰਦੁਆਰਿਆਂ 'ਚ ਜਾ ਕੇ, ਮੰਦਰਾਂ 'ਚ ਜਾ ਕੇ ਆਰਤੀਆਂ ਕਰਨ ਦਾ ਕੋਈ ਫਾਇਦਾ ਨਹੀਂ ਆ, ਆਰਤੀ ਆਟੋਮੈਟਿਕ ਹੋ ਰਹੀ ਆ। ਗਗਨ ਮੇ ਥਾਲ ਰਾਵ ਚੰਦ ਦੀਪਕ, ਰਾਵ ਕਹਿੰਦੇ ਸੂਰਜ ਨੂੰ, ਚੰਦ ਕਹਿੰਦੇ ਤੁਹਾਨੂੰ ਪਤਾ ਹੀ ਆ। ਗਗਨ ਮੇ ਰਾਵ ਚੰਦ ਦੀਪਕ ਬਣੇ, ਤਾਰਕਾ ਮੰਡਲ ਜਨਕ ਮੋਤੀ। ਗੁਰੂ ਨਾਨਕ ਤੋਂ ਵੱਡਾ ਕੋਈ ਸਪਿਰਚੁਅਲ ਬੰਦਾ ਨਹੀਂ ਹੋ ਸਕਦਾ। ਕੋਈ ਗੁੱਸਾ ਨਾ ਕਰ ਲੇ ਕਿ ਕਹੇ ਕਿ ਤੂੰ ਗੁਰੂ ਨਾਨਕ ਜੀ ਨੂੰ ਹੀ ਬੋਲ ਰਿਹਾ ਵਾ, ਦੂਜਿਆਂ ਗੁਰੂਆਂ ਬਾਰੇ ਕਿਉਂ ਨਹੀਂ ਬੋਲ ਰਿਹਾ। ਮੈਂ ਉਹਨਾਂ ਦੀ ਵੀ ਬਹੁਤ ਰਿਸਪੈਕਟ ਕਰਦਾ ਵਾਂ। ਮੈਂ ਵੈਸੇ ਇੱਕ ਐਗਜ਼ਾਮਪਲ ਦੇ ਰਿਹਾ ਗੁਰੂ ਨਾਨਕ ਜੀ ਤੋਂ ਸਟਾਰਟ ਕਰ ਰਿਹਾ ਵਾਂ, ਕਿਉਂਕਿ ਗੁਰੂ ਨਾਨਕ ਜੀ ਤੋਂ ਹੀ ਸਟਾਰਟ ਹੋਇਆ ਸਭ ਕੁਝ। ਇਸ ਕਰਕੇ ਮੈਂ ਕਹਿ ਰਿਹਾ ਕਿ ਗੁਰੂ ਨਾਨਕ ਜੀ ਸਪਿਰਚੁਅਲ ਹੀ ਬੰਦੇ, ਗੁਰੂ ਨਾਨਕ ਜੀ ਸਪਿਰਚੁਅਲ ਗੁਰੂ ਹੀ, ਬਹੁਤ ਹੀ ਕੁਦਰਤ ਤੇ ਵਿਸ਼ਵਾਸ ਕਰਦੇ ਸੀ, ਆਲੇ ਦੁਆਲੇ ਤੇ ਵਿਸ਼ਵਾਸ ਕਰਦੇ ਸੀ। ਉਹਨਾਂ ਨੂੰ ਪਤਾ ਹੈ ਕਿ ਜੋ ਹੋ ਰਿਹਾ ਵਾ ਸਭ ਕੁਝ ਰਜ਼ਾ ਦੇ ਵਿੱਚ ਹੋ ਰਿਹਾ ਵਾ, ਫਲੋ ਦੇ ਵਿੱਚ ਹੋ ਰਿਹਾ ਵਾ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਗਗਨ ਮੇ ਥਾਲ ਰਾਵ ਚੰਨ ਦੀਪਕ ਤਾਰਕਾ ਮੰਡਲ। ਇਹ ਚੀਜ਼ਾਂ ਆਪਾਂ ਨੂੰ ਵਾਪਸ ਆਉਣਾ ਚਾਹੀਦਾ ਇਸ ਚੀਜ਼ਾਂ ਤੇ। ਮੈਂ ਕਹਿੰਦਾ ਜਿੰਨਾ ਵੀ ਛੇਤੀ ਤੁਸੀਂ ਨਿਕਲ ਸਕਦੇ ਜੇ ਇਹ ਭੰਬੜ ਭੂਸੇ ਚੋਂ, ਵਾਪਸ ਆ ਜਾਓ ਤੇ ਸਪਿਰਚੁਅਲ ਹੋ ਜਾਓ। ਕੁਦਰਤ ਨੂੰ ਪਿਆਰ ਕਰੋ, ਤਾਰਕਾ ਮੰਡਲ, ਤਾਰੇ ਵੇਖੋ ਰਾਤ ਨੂੰ, ਸੂਰਜ, ਚੰਦ, ਧਰਤੀ, ਹਰਾ ਘਾਹ, ਪਾਣੀ, ਇਹਨੂੰ ਵੇਖੋ, ਤੁਹਾਡੀ ਜ਼ਿੰਦਗੀ ਬਹੁਤ ਸੌਖੀ ਹੋ ਜਾਣੀ ਹੈ। ਐਪਰੀਸ਼ੀਏਟ ਕਰੋ ਆਪਣੇ ਆਪ ਨੂੰ ਕਿ ਅਸੀਂ ਬਹੁਤ ਲੱਕੀ ਹਾਂ, ਅਸੀਂ ਸਵਰਗ ਦੇ ਵਿੱਚ ਹਾਂ। ਸਵਰਗ ਕਿਤੇ ਹੋਰ ਨਹੀਂ ਹੈਗਾ। ਜਿਹੜੇ ਲੋਕ ਕਹਿੰਦੇ ਨੇ ਅਸੀਂ ਮਰ ਕੇ ਗਾਂਹ ਸਵਰਗਾਂ 'ਚ ਜਾਵਾਂਗੇ, ਉਹ ਲੋਕ ਕਹਿੰਦੇ ਜਿਨ੍ਹਾਂ ਨੇ ਇੱਥੇ ਆਪਣੀ ਜ਼ਿੰਦਗੀ ਨਰਕ ਬਣਾਈ ਆ, ਉਹ ਸਵਰਗਾਂ ਦੀ ਗੱਲਾਂ ਕਰਦੇ ਆ। ਮਰਨ ਤੋਂ ਬਾਅਦ ਕੁਛ ਨਹੀਂ ਹੈਗਾ। ਤਾਂ ਕੀ ਆ ਮਰਨ ਤੋਂ ਬਾਅਦ? ਮੈਨੂੰ ਪਤਾ ਮਰਨ ਤੋਂ ਬਾਅਦ ਕੀ ਆ। ਜੋ ਆਪਣੇ ਜਨਮ ਲੈਣ ਤੋਂ ਪਹਿਲਾਂ ਸੀ ਨਾ, ਉਹੀ ਮਰਨ ਤੋਂ ਬਾਅਦ ਵਾ। ਤੁਹਾਨੂੰ ਪਤਾ ਤੁਸੀਂ ਜਨਮ ਲੈਣ ਤੋਂ ਬਾਅਦ ਕੀ ਹੋ? ਨਹੀਂ ਨਾ ਪਤਾ। ਇੱਦਾਂ ਮਰਨ ਤੋਂ ਬਾਅਦ ਤੁਹਾਨੂੰ ਕੁਛ ਨਹੀਂ ਪਤਾ ਹੋਣਾ ਕਿ ਤੁਸੀਂ ਕਿੱਥੋਂ ਆਏ ਜੇ, ਕੌਣ ਜੇ। That's it. ਉਹੀ ਲਾਈਫ ਆ, ਬੈਸਟ ਲਾਈਫ ਜੀਓ, ਜ਼ਿੰਦਗੀ ਜ਼ਿੰਦਾਬਾਦ ਆ। ਮੈਂ ਬੈਸਟ ਆ, ਮੈਨੂੰ ਪਤਾ ਵਾ ਮੈਂ ਬਹੁਤ ਹੀ ਖੁਸ਼ ਬੰਦਾ, ਖੁਸ਼ ਦਿਲ ਬੰਦਾ ਇਸ ਧਰਤੀ ਤੇ, ਤੇ ਮੇਰੇ ਤੇ ਇਸ Nature, ਇਸ ਕੁਦਰਤ, ਇਸ Spiritual power ਨੇ ਮੈਨੂੰ ਆਸ਼ੀਰਵਾਦ ਦਿੱਤਾ ਵਾ ਤੇ ਮੈਂ ਬੈਸਟ ਆ। ਮੈਂ ਬਹੁਤ ਵਧੀਆ ਜ਼ਿੰਦਗੀ ਜੀ ਰਿਹਾ, ਮੈਂ ਸਾਹ ਲੈ ਰਿਹਾ, ਇੰਨੀ ਸੋਹਣੀ ਜ਼ਿੰਦਗੀ ਆ, ਮੈਂ ਫਿੱਟ ਆ, ਮੈਂ ਤੁਹਾਡੇ ਨਾਲ ਗੱਲਾਂ ਕਰ ਰਿਹਾ ਵਾਂ, ਮੈਂ ਅੱਜ ਇੱਥੇ ਬੈਠਾ ਵਾਂ।
ਇਹ ਤੋਂ ਵੱਧ ਕੁਝ ਨਹੀਂ ਹੋ ਸਕਦਾ। ਜਿਹਨੇ ਕੁਦਰਤ ਨਾਲ ਪਿਆਰ ਨਹੀਂ ਕੀਤਾ, ਜਿਹੜਾ ਬੰਦਾ ਸਪਿਰਚੁਅਲ ਜਾਂ ਕੁਦਰਤ ਨਾਲ ਪਿਆਰ ਨਹੀਂ ਕਰਦਾ, Nature ਨੂੰ ਪਿਆਰ ਨਹੀਂ ਕਰਦਾ, ਲਾਅ ਆਫ ਅਟਰੈਕਸ਼ਨ the respect ਨਹੀਂ ਕਰਦਾ, ਜੋ ਵੀ ਮੂੰਹ ਆਉਂਦਾ ਬਕ ਦਿੰਦਾ ਵਾ, ਵਰਡਸ ਦੇ ਧਿਆਨ ਨਹੀਂ ਰੱਖਦਾ ਕਿ ਕੀ ਬੋਲਦਾ ਵਾ, ਜੋ ਤੁਸੀਂ ਬੋਲਦੇ ਜੇ ਉਹ ਤੁਹਾਡੇ ਕੋਲੋਂ ਨਿਕਲ ਗਿਆ, ਉਹ ਆਸੇ-ਪਾਸੇ ਘੁੰਮ ਰਿਹਾ ਤੇ ਉਹਨੇ ਵਾਪਸ ਆਉਣਾ ਹੀ ਆ। ਤੇ ਉਹਨੇ ਨਾਲ ਜਦੋਂ ਵਾਪਸ ਆਉਣਾ, ਉਹਨੇ ਕਈ ਕੁਛ ਲੈ ਕੇ ਆਉਣਾ ਤੇ ਤੁਸੀਂ ਦੁੱਖਾਂ 'ਚ ਹੀ ਰਹੋਗੇ। ਤੇ ਜਿੰਨਾ ਛੇਤੀ ਆਪਣੇ ਆਪ ਤੇ ਸੰਗਲ ਤੁੜਾ ਲਓਗੇ, ਨਿਕਲੋ ਬਾਹਰ ਇਸ ਭੀੜ ਭੜੱਕੇ 'ਚੋਂ ਤੇ ਸਪਿਰਚੁਅਲ ਹੋ ਜਾਓ ਤੇ ਦੁਨੀਆ ਬਹੁਤ ਚੰਗੀ ਲੱਗੂਗੀ ਤੁਹਾਨੂੰ। ਹੁਣ ਮੇਰਾ ਇਸ਼ਾਰਾ ਤੁਸੀਂ ਸਮਝ ਗਏ ਹੋਣੇ ਮੈਂ ਕੀ ਕਹਿਣਾ ਚਾਹੁੰਦਾ, ਮੈਂ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ। ਸੰਗਲ ਤੁੜਾ ਕੇ ਬਾਹਰ ਨਿਕਲੋ। ਜ਼ਿੰਦਗੀ ਜ਼ਿੰਦਾਬਾਦ ਆ, ਧਰਤੀ ਬਹੁਤ ਸੋਹਣੀ ਆ, ਪਾਣੀ ਵਗ ਰਿਹਾ ਵਾ, ਹਵਾ ਵਗ ਰਹੀ ਆ, ਮੈਂ ਹਵਾ ਸਾਹ ਲੈ ਰਿਹਾ ਵਾਂ, ਹਵਾ ਮੇਰੇ ਅੰਦਰ ਜਾ ਰਹੀ ਆ, ਮੇਰੇ ਵਰਗਾ ਲੱਕੀ ਬੰਦਾ ਕੋਈ ਨਹੀਂ ਹੈਗਾ। ਜ਼ਿੰਦਗੀ ਜ਼ਿੰਦਾਬਾਦ ਆ। ਮੈਂ ਆਪਣੇ ਆਪ ਨੂੰ ਹਮੇਸ਼ਾ ਕਹਿੰਦਾ, Glenn, you are the best, you are the best person on this earth. ਮੈਂ ਬੈਸਟ ਆ, ਮੈਂ ਸਭ ਤੋਂ ਵਧੀਆ, ਖੁਸ਼ਹਾਲ ਤੇ ਸਭ ਤੋਂ ਲੱਕੀ ਪਰਸਨ ਆ ਇਸ ਧਰਤੀ ਤੇ। ਮੈਂ ਸਵਰਗ ਦੇ ਵਿੱਚ ਆ ਇਸ ਵਕਤ ਤੇ ਗਾਂਹ ਦਾ ਮੈਨੂੰ ਕੁਛ ਨਹੀਂ ਪਤਾ ਕਿੱਥੇ ਮੈਂ ਜਾਣਾ ਤੇ ਕਿੱਥੋਂ ਮੈਂ ਆਇਆ। ਗਾਂਹ ਵੀ ਉਹੀ ਆ ਜਿੱਥੋਂ ਮੈਂ ਆਇਆ, ਉਹੀ ਗਾਂਹ ਵਾ, ਤੇ ਪਿੱਛੋਂ ਦਾ ਮੈਨੂੰ ਪਤਾ ਨਹੀਂ, ਗਾਂਹ ਦਾ ਮੈਨੂੰ ਪਤਾ ਨਹੀਂ ਲੱਗਣਾ। ਤੇ ਇਸ ਕਰਕੇ ਜੋ ਮੈਂ ਹੈਗਾ ਵਾਂ ਹੁਣ ਮੈਂ ਬੈਸਟ ਹਾਂ। ਤੁਸੀਂ ਵੀ ਇੱਦਾਂ ਸੋਚੋ, ਮੈਂ ਕਹਿੰਦਾ ਜ਼ਿੰਦਗੀ ਖੁਸ਼ਹਾਲ ਹੋ ਜਾਊਗੀ। ਸਤਿ ਸ਼੍ਰੀ ਅਕਾਲ।